ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆਪਣੀ ਯੁੱਧ ਨਸ਼ਿਆਂ ਵਿਰੁੱਧ ਛੇੜੀ ਗਈ ਹੈ, ਇਸ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਕੱਲ ਮਿਤੀ 24/4/25 ਨੂੰ ਤਿੰਨ ਬੰਦੇ ਅਰੈਸਟ ਕੀਤੇ। ਇੱਕ ਜਗਸੀਰ ਸਿੰਘ ਸਨ of ਕਾਲਾ ਸਿੰਘ ਵਾਸੀ ਭਾਈ ਰੂਪਾ, ਗੁਰਦੀਪ ਸਿੰਘ ਪੁੱਤਰ ਹਰਪਾਲ ਸਿੰਘ ਵਾਸੀ ਰਾਮਪੁਰਾ ਅਤੇ ਹਰਜਿੰਦਰ ਸਿੰਘ ਲਾਡੀ ਸਨ of Kulwant Singh ਵਾਸੀ ਮਹਾਰਾਜ। ਇਹਨਾਂ ਪਾਸੋਂ ਅਸੀਂ 50 ਗ੍ਰਾਮ ਜਿਹੜੀ ਆ ਹੀਰੋਇਨ ਬਰਾਮਦ ਕੀਤੀ ਹੈ ਤੇ 1,27,000 ਰੁਪਈਆ ਡਰੱਗ ਮਨੀ ਬਰਾਮਦ ਕਰਕੇ ਇਹਨਾਂ ਖਿਲਾਫ ਅਸੀਂ ਮੁਕੱਦਮਾ ਨੰਬਰ 53 ਥਾਣਾ ਸਿਟੀ ਵਿਖੇ ਅੰਡਰ ਸੈਕਸ਼ਨ 21 BNDPS act ਤਹਿਤ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇੱਥੇ ਦੱਸਣਾ ਚਾਹੁੰਦਾ ਵੀ ਕੱਲ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਵਿਅਕਤੀ ਜਿਹੜਾ ਉਹ ਚਿੱਟਾ ਵੇਚ ਰਿਹਾ ਸੀ, ਉਹ ਹਰਜਿੰਦਰ ਸਿੰਘ ਲਾਡੀ ਸੀ, ਜਿਹੜਾ ਅਸੀਂ ਇਸ ਮੁਕੱਦਮੇ 'ਚ ਅਰੈਸਟ ਕਰ ਲਿਆ। ਇਹਦੇ ਵਿੱਚ ਇੱਕ ਨਿਹੰਗ ਸਿੰਘ ਵੀ ਵੀਡੀਓ 'ਚ ਦਿਖਾਈ ਦੇ ਰਿਹਾ ਸੀ, ਉਸੇ ਵੀਡੀਓ ਬਾਰੇ ਤੁਹਾਨੂੰ ਦੱਸ ਰਹੇ ਹਾਂ। ਉਹਦੇ ਵਿੱਚ ਇਹ ਜਿਹੜਾ ਚਿੱਟਾ ਵੇਚਣ ਵਾਲੇ 'ਚ ਹਰਜਿੰਦਰ ਸਿੰਘ ਲਾਡੀ ਜਿਹੜਾ ਸ਼ਾਮਲ ਸੀ, ਇਸ ਨੂੰ ਅਸੀਂ ਅਰੈਸਟ ਕਰ ਲਿਆ। ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਾਂਗੇ। ਪੇਸ਼ ਕਰਕੇ ਇਹਨਾਂ ਰਿਮਾਂਡ ਲੈ ਕੇ ਇਹਨਾਂ ਦੇ ਫਾਰਵਰਡ ਤੇ ਜਿਹੜੇ ਬੈਕਵਰਡ ਲਿੰਕ ਆ, ਉਹਨਾਂ ਬਾਰੇ ਪਤਾ ਕਰਕੇ ਉਹਨਾਂ ਵਿਅਕਤੀਆਂ ਨੂੰ ਵੀ ਇਹ ਕਿੱਥੋਂ ਲੈ ਕੇ ਆਉਂਦੇ, ਕਿੱਥੇ ਕਿੱਥੇ ਵੇਚਦੇ ਆ, ਨਸ਼ਾ ਵੇਚਦੇ ਆ, ਉਹਨਾਂ ਨੂੰ ਵੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਕਰਾਂਗੇ। ਇਸ ਤੋਂ ਇਲਾਵਾ ਅਸੀਂ ਸੁਬਾਹ ਕਾਸੋ ਆਪਰੇਸ਼ਨ ਪਿੰਡ ਢਪਾਲੀ ਕੀਤਾ ਸੀ। ਉੱਥੇ ਅਸੀਂ ਪੰਜ ਘਰਾਂ ਦੇ ਵਿੱਚੋਂ ਸ਼ਰਾਬ ਤੇ ਲਾਹਣ ਜਿਹੜੀ ਭਾਰੀ ਮਾਤਰਾ ਵਿੱਚ ਬਰਾਮਦ ਕਰਕੇ ਚਾਰ ਵਿਅਕਤੀ ਅਤੇ ਇੱਕ ਉਹਨਾਂ ਵਿੱਚੋਂ ਜਿਹੜਾ ਇੱਕ ਲੇਡੀ ਆ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਵੱਖ-ਵੱਖ ਮੁਕੱਦਮੇ ਉਹਨਾਂ ਦੇ ਤਹਿਤ ਥਾਣਾ ਫੂਲ ਵਿਖੇ ਵੀ ਦਰਜ ਕੀਤੇ ਗਏ।
ਸਰ, ਜਿਹੜੇ ਹਿਸਾਬ ਨਾਲ ਮਾੜੇ ਅਨਸਰਾਂ ਵੱਲੋਂ ਨਸ਼ੇ ਦਾ ਧੰਦਾ ਕੀਤਾ ਜਾ ਰਿਹਾ, ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਇਹਨਾਂ ਨੂੰ ਇਹ ਸਖਤ ਸੁਨੇਹਾ ਦੇਣਾ ਚਾਹੁੰਦੇ ਹਾਂ, ਜਿਹੜਾ ਵੀ ਨਸ਼ਾ ਵੇਚਦਾ ਉਹ ਆਪਣਾ ਜਿਹੜਾ ਇਹ ਕੰਮ ਬੰਦ ਕਰ ਦੇਣ, ਨਹੀਂ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਜਿੱਥੇ ਇਹਨਾਂ ਦਾ ਥਾਂ ਬਣਦਾ, ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ।
ਸਰ, ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ, ਰਾਮਪੁਰੇ ਫੂਲ ਦੇ ਵਿੱਚ ਕਿੰਨਾ ਕੁ ਅਸਰ ਦੇਖਣ ਨੂੰ ਮਿਲਿਆ ਪ੍ਰਭਾਵ ਪਿਆ?
ਇਹਦਾ ਸਾਡਾ ਇੱਥੇ ਜਿਹੜੀ ਸਾਡੀ ਸਬ ਡਿਵੀਜ਼ਨ ਆ ਬਠਿੰਡਾ ਦੀ ਫੂਲ ਸਬ ਡਿਵੀਜ਼ਨ ਆ, ਇਹਦੇ ਵਿੱਚ ਭਾਈ ਰੂਪਾ ਤੇ ਇੱਥੇ ਜਿਹੜਾ ਆਪਣਾ ਗਾਂਧੀ ਬਸਤੀ ਆ ਰਾਮਪੁਰਾ, ਇੱਥੇ ਕਾਫੀ ਪਹਿਲਾਂ ਨਸ਼ੇ ਦੀਆਂ ਸ਼ਿਕਾਇਤਾਂ ਵਿਕਣ ਦੀਆਂ ਆਉਂਦੀਆਂ ਸੀ। ਇੱਥੇ ਸਖਤ ਕਾਰਵਾਈ ਕੀਤੀ ਹੈ ਤੇ ਹੁਣ ਵੀ ਕਾਫੀ ਚੰਗਾ ਰਿਸਪੌਂਸ ਮਿਲ ਰਿਹਾ ਇਹਨਾਂ ਨੂੰ। ਹੁਣ ਵੀ ਜਿਸ ਤਰ੍ਹਾਂ ਕਿ ਸ਼ਰੇਆਮ ਨਸ਼ਾ ਕਿਸੇ ਨੂੰ ਮਿਲਦਾ ਸੀ, ਬਿਲਕੁਲ ਨਹੀਂ ਮਿਲ ਰਿਹਾ।
ਇੱਕ ਦੋ ਬੰਦੇ ਘਰ ਵੀ ਛੱਡ ਕੇ ਗਏ ਸੀ।
ਹੋਰ ਕੁਛ?